ਲਓ ਵੀ ਮਿੱਤਰ ਪਿਆਰਿਓ, ਜਦੋਂ ਹੀ ਆਪਾਂ ਕੈਨੇਡਾ ਆਉਂਦੇ ਹਾਂ ਤਾਂ ਆਪਣੇ ਦਿਮਾਗ 'ਚ ਇੱਕ ਲਫ਼ਜ਼ ਆਉਂਦਾ, ਬੇਰੀ, ਬੇਰੀ ਤੋੜਨਾ, ਵੀ ਉੱਥੇ ਬਾਬੇ ਬੇਰੀਆਂ ਤੋੜਦੇ ਆ ਜੀ, ਬੇਰੀ ਤੋੜਨ ਜਾਣਾ ਜੀ। ਤਾਂ ਬੇਰੀ ਤੋੜਨ ਦਾ ਮਤਲਬ ਇਹ ਆ ਵੀ ਬੇਰੀ ਇਹ ਜਦੋਂ ਫਲ ਪੱਕ ਜਾਂਦਾ, ਇਹ ਬਲਿਊ ਬੇਰੀ ਹੈ, ਇੱਕ ਬਲੈਕ ਬੇਰੀ ਹੁੰਦੀ ਹੈ। ਤਾਂ ਇਹਨੂੰ ਫਿਰ ਇਸ ਫਲ ਨੂੰ ਇਹ ਤੋੜਨਾ ਹੁੰਦਾ ਇਸ ਤਰ੍ਹਾਂ ਤੋੜ ਕੇ ਫਿਰ ਇਹਨੂੰ ਪੈਕ ਕਰਦੇ ਆ, ਪੈਕ ਕਰਕੇ ਫਿਰ ਇਹਨੂੰ ਬਾਜ਼ਾਰ ਦੇ ਵਿੱਚ ਵੇਚਦੇ ਆ। ਤਾਂ ਸਬੱਬੀ ਹੁਣ ਜਦੋਂ ਆਪਾਂ ਆਏ ਤਾਂ ਇਹ ਫਲ ਤੋੜਨ ਵਾਸਤੇ ਤਿਆਰ ਸੀਗਾ। ਇਹ ਐਡਾ ਕੀ ਹੁੰਦਾ ਜੀ, ਲੱਕ ਤੱਕ। ਤੇ ਇਹਨੂੰ ਹੁਣ ਤਾਂ ਮਸ਼ੀਨਾਂ ਆ ਗਈਆਂ ਕਹਿੰਦੇ, ਤੇ ਨਹੀਂ ਤਾਂ ਇਸ ਤਰ੍ਹਾਂ ਹੱਥਾਂ ਦੇ ਨਾਲ ਜਿਹੜਾ ਹੈ ਤੋੜ ਕੇ ਜਿਹੜਾ ਪੈਕ ਕਰਦੇ ਆ। ਅੱਛਾ, ਇੱਕ ਫਾਰਮ ਹਾਊਸ ਆ, ਦੋਸਾਂਝ ਫਾਰਮ ਹਾਊਸ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਨੇੜੇ ਹੀ। ਤਾਂ ਇਹਨਾਂ ਨੇ ਜਿਹੜੇ ਲੋਕ ਆਉਂਦੇ ਨੇ ਟੂਰਿਸਟ ਦੇ ਤੌਰ 'ਤੇ ਜਾਂ ਵੈਸੇ ਦੇਖਣਾ ਚਾਹੁੰਦੇ ਵੀ ਬੇਰੀ ਕਿਵੇਂ ਤੋੜਦੇ ਆ, ਉਹ ਇੱਕ ਸਹੂਲਤ ਰੱਖੀ ਹੋਈ ਆ ਵੀ ਤੁਸੀਂ ਆਪ ਤੋੜ ਲਓ। ਇਹ ਬੇਰੀ ਆਪ ਤੋੜਨ ਦੀ ਇੱਕ ਸਹੂਲਤ ਦਿੰਦੇ ਆ, ਤੇ ਵੀ ਤਾਂ ਕਿ ਤੁਸੀਂ ਬੇਰੀ ਤੋੜ ਕੇ ਦੇਖੋ ਵੀ ਕਿਵੇਂ ਟੁੱਟਦੀ ਹੈ ਨਾ, ਕਿਉਰਿਓਸਿਟੀ ਹੁੰਦੀ ਹੈ ਇੱਕ। ਤਾਂ ਲਓ ਜੀ, ਇੱਥੇ ਖੜ੍ਹ ਕੇ ਹੁਣ ਬਈ ਜੀ, ਹੁਣ ਸਾਡੇ ਇੱਧਰ ਆਓ ਜੀ, ਇੱਧਰ ਲਾਈਟ ਪੈਂਦੀ ਹੈ।
ਇੱਧਰ ਆਏ ਸਾਡੇ ਜੀ।
ਇਹ ਹਾਂ, ਆਹ ਸੋਹਣਾ ਜਿਹਾ ਦਰਖਤ ਹੈ। ਇਹ ਹੁਣ ਸਾਡੇ ਜਵਾਨ ਹਰਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਇਹ ਬੇਰੀ ਤੋੜ ਕੇ ਦਿਖਾ ਰਹੇ ਆ। ਵੈਸੇ ਤਾਂ ਮੈਂ ਦਿਖਾਉਂਦਾ ਇਹਨਾਂ ਨੂੰ ਕਿਵੇਂ ਟੁੱਟਦੀ ਹੈ, ਇਹ ਅਣਜਾਣ ਆ, ਇਹਨਾਂ ਨੇ ਤੋੜੀ ਨਹੀਂ ਜੀ ਕਦੇ।
ਹਾਂਜੀ ਸਰ। ਹਾਂਜੀ।
ਲਓ ਜੀ, ਤੁਸੀਂ ਫੜੋਗੇ?
ਹਾਂਜੀ।
ਕਿਉਂਕਿ ਮੈਂ ਵੀਡੀਓ ਦੇਖੀ ਹੈ, ਮੈਨੂੰ ਤਾਂ ਪਤਾ। ਇੱਥੇ ਲਿਆਓ ਜੀ ਥੱਲੇ।
ਨਹੀਂ, ਸਾਰੀਆਂ ਨਿਕਲ ਕੱਚੀਆਂ ਨਹੀਂ ਹੋਣਗੀਆਂ।
ਨਹੀਂ ਜੀ ਨਹੀਂ, ਹੋਰ ਥੱਲੇ ਕਰੋ। ਇਹ ਇਸ ਤਰ੍ਹਾਂ ਪਾ ਕੇ ਝਟਕਾ ਲੈਣਾ, ਹਥੇਲੀ ਭਰ ਜਾਂਦੀ ਹੈ। ਠੀਕ ਹੈ ਜੀ। ਤਾਂ ਇਸ ਤਰ੍ਹਾਂ ਆਹ ਆਹ ਜਿਹੜੀ ਇਹ ਆਪਣੇ ਕੰਮ ਦੀ ਨਹੀਂ ਸਿੱਟ ਦਿੰਦੇ ਆ। ਆਹ ਬਣ ਗਈ ਜੀ, ਮਿੱਠੀ ਆ। ਹਾਂ, ਉਨੀ ਮਿੱਠੀ ਨਹੀਂ ਵੈਸੇ। ਇਹ ਆਪਾਂ ਵੈਸੇ ਖਾਧੇ ਨਹੀਂ ਕਦੇ।
ਹਾਂਜੀ।
ਇਹ ਬੇਰੀ ਹੈ ਜੀ, ਬੜੀ ਮਸ਼ਹੂਰ ਆ, ਕੈਨੇਡਾ ਨਾਲ ਇਹਦਾ ਬਹੁਤ ਸੰਬੰਧ ਆ ਤੇ ਪੰਜਾਬੀਆਂ ਨਾਲ ਬਹੁਤ ਸੰਬੰਧ ਆ। ਤਾਂ ਇਹ ਜਿਹੜੀ ਬੇਰੀ ਆ, ਇਹ ਸਾਨੂੰ ਜਿਹੜਾ ਫਾਰਮ ਹਾਊਸ ਮਾਲਕ ਆ, ਉਹਨੇ ਇੱਕ ਡੱਬਾ ਦਿੱਤਾ, ਇੱਕ ਡਾਲਰ ਤਾਂ ਇਹਦੀ ਕੀਮਤ ਆ ਡੱਬੇ ਦੀ। ਤਾਂ ਇਹਦੇ ਵਿੱਚ ਉਹ ਕਹਿੰਦਾ ਵੀ ਜਿੰਨੇ ਤੁਸੀਂ ਤੋੜ ਲਿਆਉਂਗੇ, ਉਹ ਗਾਂਹ ਫਿਰ ਜਿਹੜਾ ਉਹਨਾਂ ਦੀ ਕੀਮਤ ਹੋਈ, ਉਸ ਹਿਸਾਬ ਨਾਲ ਉਹ ਪੇਮੈਂਟ ਲੈ ਲੈਣਗੇ। ਚਲੋ, ਅਸੀਂ ਇੱਕ ਸਿਰਫ ਇਹੀ ਚੈੱਕ ਕਰਨਾ ਸੀ ਵੀ ਬੇਰੀ ਕਿਵੇਂ ਟੁੱਟਦੀ ਹੈ। ਸੋ ਬਹੁਤ ਮਿਹਰਬਾਨੀ ਬਈ, ਸ਼ੁਕਰੀਆ ਹਰਪ੍ਰੀਤ, thank you.